ਖੰਨਾ ਤੋਂ ਨਸ਼ਾ ਮੁਕਤ ਪੰਜਾਬ ਵੱਲ ਇੱਕ ਹੋਰ ਨਵੀਂ ਪਹਿਲ ਦੀ ਸ਼ੁਰੂਆਤ ਕੀਤੀ ਗਈ ਹੈ। ਨਸ਼ਿਆਂ ਵਿਰੁੱਧ ਪੁਲਿਸ ਅਤੇ ਪ੍ਰਸ਼ਾਸਨ ਵੱਲੋਂ ਸਾਂਝੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ। ਇਸ ਮੁਹਿੰਮ ਤਹਿਤ ਨਸ਼ਾ ਤਸਕਰਾਂ ਖਿਲਾਫ ਸਖਤ ਕਦਮ ਚੁੱਕੇ ਜਾ ਰਹੇ ਨੇ। ਉੱਥੇ ਹੀ ਨਸ਼ੇ ਦੀ ਲਪੇਟ ਵਿੱਚ ਆਏ ਨੌਜਵਾਨਾਂ ਨੂੰ ਮੁੱਖ ਧਾਰਾ ਨਾਲ ਜੋੜਨ ਲਈ ਵੀ ਉਪਰਾਲੇ ਕੀਤੇ ਜਾ ਰਹੇ ਹਨ। ਪੁਲਿਸ ਅਤੇ ਪ੍ਰਸ਼ਾਸਨ ਵੱਲੋਂ ਜਾਗਰੂਕਤਾ ਮੁਹਿੰਮਾਂ ਰਾਹੀਂ ਲੋਕਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਸੂਚਿਤ ਕੀਤਾ ਜਾ ਰਿਹਾ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਨਸ਼ਿਆਂ ਖਿਲਾਫ ਇਹ ਮੁਹਿੰਮ ਲਗਾਤਾਰ ਜਾਰੀ ਰਹੇਗੀ ਅਤੇ ਕਿਸੇ ਨੂੰ ਵੀ ਕਾਨੂੰਨ ਨਾਲ ਖੇਡਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਇਸ ਸਾਂਝੀ ਕਾਰਵਾਈ ਨਾਲ ਖੰਨਾ ਸਮੇਤ ਆਲੇ-ਦੁਆਲੇ ਦੇ ਇਲਾਕਿਆਂ ਵਿੱਚ ਨਸ਼ਿਆਂ ਤੇ ਨਕੇਲ ਕੱਸਣ ਦੀ ਉਮੀਦ ਜਤਾਈ ਜਾ ਰਹੀ ਹੈ।
ਇੱਕ ਮੀਟ ਮਾਰਕੀਟ ਵਾਲੀ ਜਗ੍ਹਾ ਹੈ। ਉਰੇ ਜਿੱਥੇ ਪੁਰਾਣਾ ਅ, ਸਾਡੇ ਕਦੇ ਸਿਟੀ ਟੂ ਥਾਣਾ ਹੋਇਆ ਕਰਦਾ ਸੀ, ਉਸ ਏਰੀਏ ਦੇ ਵਿੱਚ ਤੁਸੀਂ ਅੱਜ ਕਵਰੇਜ ਕਰਨ ਲਈ ਆਏ। ਮੈਂ ਧੰਨਵਾਦ ਕਰਨਾ ਚਾਹੂੰਗਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਔਰ ਇਹ ਪਹਿਲੀ ਸਰਕਾਰ ਹੋਊਗੀ ਜਿਹਨੇ ਦੋ ਟੀਚੇ ਮਿੱਥੇ ਨੇ। ਪਹਿਲਾ ਟੀਚਾ ਇਹ ਕਿ ਅਸੀਂ ਆਪਣੀ ਸਟੇਟ ਨੂੰ, ਆਪਣੇ ਪੰਜਾਬ ਨੂੰ ਅਸੀਂ ਡਰੱਗ ਫ੍ਰੀ ਕਰਨਾ ਹੈ, ਨਸ਼ਾ ਮੁਕਤ ਕਰਨਾ ਹੈ। ਕੰਪਲੀਟ ਨਸ਼ੇ ਦਾ ਜੋ ਇੱਕ ਨੈਟਵਰਕ ਚੱਲਦਾ ਆ ਰਿਹਾ ਸੀ, ਹੁਣ ਇਹਦੇ 'ਚ ਮੈਂ ਕਿਸੇ ਨੂੰ ਦੋਸ਼ੀ ਦਵਾਂ ਕਿ ਜੀ ਪੁਰਾਣੀਆਂ ਸਰਕਾਰਾਂ ਨਾਲ ਰਲੀਆਂ ਸੀ, ਲੋਕ ਐਂ ਕਰਦੇ ਸੀ, ਸਭ ਬੱਚਾ ਬੱਚਾ ਜਾਣੀ ਜਾਣਾ ਕਿ ਕੀ ਕੌਣ ਦੇ ਕੇ ਗਿਆ ਇਹ ਨਸ਼ੇ ਦਾ ਕੋਹੜ ਪੰਜਾਬ ਨੂੰ। ਸੋ ਇਹ ਨਸ਼ੇ ਦਾ ਕੋਹੜ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਪੱਬਾਂ ਭਾਰ ਹੋ ਕੇ ਲੱਗੀ ਹੋਈ ਹੈ। ਅਸੀਂ ਇਹਦੇ ਵਿੱਚ ਪਹਿਲਾ ਸਾਡਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸੀ, ਉਹਦਾ ਫੇਜ਼ ਵਨ ਚਲਾਇਆ ਸੀ। ਉਹਦੇ ਵਿੱਚ ਅਸੀਂ ਜਿਹੜਾ ਛਾਨਣੀ ਲਾ ਕੇ ਜਿਹੜੇ ਮਤਲਬ ਕਿ ਅਹ, ਵੱਡੇ ਲੋਕ ਸੀ ਜਿਹੜੇ ਨਸ਼ੇ ਦੇ ਨਾਲ ਡਾਇਰੈਕਟ ਸਮਗਲ ਦੇ ਵਿੱਚ ਸੀ, ਉਹ ਬੰਦੇ ਫੜੇ, ਉਹਨਾਂ ਤੇ ਸਖਤ ਧਾਰਾਵਾਂ ਲਾਈਆਂ, ਉਹਨਾਂ ਨੂੰ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਸਜ਼ਾਵਾਂ ਦਿੱਤੀਆਂ। ਹੁਣ ਨਸ਼ੇ ਵਿਰੁੱਧ ਫੇਜ਼ ਟੂ ਚੱਲ ਰਿਹਾ, ਜਿਹਦੇ ਵਿੱਚ ਜਿਹੜੀ ਛਾਨਣੀ ਲਾ ਕੇ ਥੱਲੇ ਸਾਡੇ ਕੋਲ ਜਿਹੜੀ ਅਹ, ਹੋਰ ਮਤਲਬ ਕਿ ਇਨਫੋਰਮੇਸ਼ਨਸ ਆਈਆਂ ਕਿ ਕਿੱਥੇ ਕਿੱਥੇ ਕੋਈ ਹੋਰ ਬੰਦੇ ਬਚੇ ਹੋਏ ਜਿਹੜੇ ਹੈਗੇ ਨੇ, ਜਿਹੜੇ ਨਸ਼ੇ ਦਾ ਵਪਾਰ ਕਰਦੇ ਆ, ਅਸੀਂ ਉਹਨਾਂ ਨੂੰ ਐਲੀਮੀਨੇਟ ਕਰਨ ਲੱਗੇ ਹੋਏ ਆ, ਉਹਨਾਂ ਤੇ ਸਖਤ ਧਾਰਾਵਾਂ ਲਾ ਕੇ ਉਹਨਾਂ ਨੂੰ ਅੰਦਰ ਕਰਨ ਲੱਗੇ ਹੋਏ ਆ ਔਰ ਕਾਨੂੰਨ ਦੇ ਸਾਰੇ ਦਾਇਰੇ 'ਚ ਰਹਿ ਕੇ ਜੋ ਵੀ ਅਸੀਂ ਕਾਰਵਾਈ
ਦੇਖੋ ਜੀ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਗੈਂਗਸਟਰਾਂ ਦੇ ਖਿਲਾਫ ਵਾਰ, ਇਸ ਮੁਹਿੰਮ ਦੇ ਤਹਿਤ ਅਸੀਂ ਤਿੰਨ ਦਿਨਾਂ ਦਾ ਆਪਰੇਸ਼ਨ ਪ੍ਰਹਾਰ ਪੂਰੀ ਸਟੇਟ ਵਿੱਚ ਚੱਲ ਰਿਹਾ ਹੈ ਤੇ ਕੱਲ੍ਹ ਪਹਿਲੇ ਦਿਨ ਵਿੱਚ ਹੀ ਜਿਹੜੇ ਮਾੜੇ ਅਨਸਰ ਨੇ, ਰੇਡਾਂ ਕਰਕੇ ਅਸੀਂ ਤਕਰੀਬਨ ਇੱਕ ਸੌ ਪੱਚੀ ਤੋਂ ਵੱਧ ਇਹਨਾਂ ਨੂੰ ਰਾਉਂਡ ਅਪ ਕੀਤਾ ਹੈ ਤੇ ਇਹਨਾਂ ਤੋਂ ਭਾਰੀ ਰਿਕਵਰੀਆਂ ਹੋਈਆਂ। ਜਦ ਇਹ ਸਾਰੇ ਫਿਗਰ ਐਨਾਲਾਈਜ਼ ਕੀਤੇ ਗਏ ਤਾਂ ਅਸੀਂ ਡਿਸਾਈਡ ਕੀਤਾ ਕਿ ਇਨਫੋਰਸਮੈਂਟ ਦੇ ਨਾਲ ਨਾਲ ਜਿਹੜਾ ਪ੍ਰੀਵੈਂਟਿਵ ਮੈਜਰਸ ਨੇ, ਇਹ ਲੈਣੇ ਵੀ ਬੜੇ ਜ਼ਰੂਰੀ ਨੇ। ਯਾਨੀ ਕਿ ਜਿਹੜੇ ਸਾਡੇ ਸੰਵੇਦਨਸ਼ੀਲ ਇਲਾਕੇ ਨੇ, ਜਿਹੜੇ ਸਾਡੇ ਹਿਸਟੋਰੀਕਲ ਡਰੱਗ ਹੌਟਸਪੌਟਸ ਅਤੇ ਬਾਕੀ ਸਾਰੇ ਐਕਸਾਈਜ਼ ਦੇ ਹੌਟਸਪੌਟਸ ਨੇ, ਇਹਨਾਂ ਨੂੰ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਨੇ ਮਿਲ ਕੇ ਡਿਸਾਈਡ ਕੀਤਾ ਕਿ ਇਹਨਾਂ ਦੀ ਮੇਨ ਸਟ੍ਰੀਮਿੰਗ ਇਨਟੂ ਸੁਸਾਇਟੀ ਦੇ ਲਈ ਇਹਨਾਂ ਨੂੰ ਗੋਦ ਲਿੱਤਾ ਜਾਏਗਾ।
ਇਸ ਸੰਬੰਧ ਵਿੱਚ ਹੀ ਅੱਜ ਅਸੀਂ ਇੱਕ ਡਰੱਗ ਹੌਟਸਪੌਟ, ਜਿਹੜਾ ਕਿ ਮੀਟ ਮਾਰਕੀਟ ਦੇ ਨਾਮ ਤੋਂ ਮਸ਼ਹੂਰ ਹੈ, ਇਹਨੂੰ ਅਸੀਂ ਅੱਜ ਇੱਥੇ ਗੋਦ ਲੈਣ ਆਏ। ਅੱਜ ਮੰਤਰੀ ਸਾਹਿਬ ਵੀ ਆਪਣਾ ਪਲਾਨ ਆਫ ਐਕਸ਼ਨ ਦੱਸ ਕੇ ਗਏ। ਐਸਡੀਐਮ ਮੈਡਮ ਨੇ ਫੋਕਸ ਕਰਨਾ ਹੈਗਾ ਇੱਥੋਂ ਦੀ ਸੈਨੀਟੇਸ਼ਨ ਤੇ।
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਲੱਗਿਆ। ਉਹ ਜੋ ਵੀ ਸੂਚਨਾ ਦੇ ਕੇ ਗਏ, ਸਾਡੇ ਭਲੇ ਲਈ ਦੇ ਕੇ ਗਏ ਆ। ਜੋ ਵੀ ਸੂਚਨਾ ਸਾਡੇ ਬੱਚਿਆਂ ਲਈ ਦੇ ਕੇ ਗਏ, ਉਹਨਾਂ ਦੇ ਭਿੱਖ ਪਾਣੀ ਲਈ ਦੇ ਕੇ ਗਏ ਆ। ਉਹਨਾਂ ਨੇ ਇਹ ਗੱਲ ਕਹੀ ਵੀ ਤੁਸੀਂ ਆਪਣੇ ਬੱਚੇ ਪੜ੍ਹਾਵੋ, ਸਾਡੇ ਬੱਚੇ ਬੇਰੁਜ਼ਗਾਰ ਆ, ਬੇਰੁਜ਼ਗਾਰ ਆ, ਕਦੇ ਕਿਤੇ ਰੂੜੀਆਂ ਦੇ ਧੱਕੇ ਖਾਂਦੇ, ਕਦੇ ਕਿਤੇ ਖਾਂਦੇ ਆ। ਉਹਨਾਂ ਨੇ ਕਿਹਾ ਵੀ ਬੱਚੇ ਸਕੂਲਾਂ 'ਚ ਲਾਵੋ, ਕਾਪੀਆਂ, ਕਿਤਾਬਾਂ, ਐਡਮਿਸ਼ਨ ਅਸੀਂ ਆਪ ਕਰਾਵਾਂਗੇ। ਮੈਂ ਹਾਂਜੀ ਹਾਂ, ਧੰਨਵਾਦ ਕਰਦੇ ਅਸੀਂ।
ਬੱਚਿਆਂ ਨੂੰ ਲਾਉਂਗੇ ਸਕੂਲ?
ਗੱਡੀਆਂ 'ਚ ਸਿੱਟ ਸਿੱਟ ਕੇ ਨਾ ਬੱਚੇ ਸਕੂਲਾਂ 'ਚ ਪਾਈਏ ਤਾਂ ਵੀ ਪਾਵਾਂਗੇ।
ਅੱਗੇ ਵੀ ਅਫਸਰ ਆਏ ਨੇ, ਪਰ ਇਹੋ ਜਿਹੇ ਅਫਸਰ ਦੇਖੇ ਤੁਸੀਂ?
ਮੈਂ ਕਹਿੰਦੀ ਆ ਬਥੇਰੇ ਅਫਸਰ ਆ ਗਏ ਆ, ਪਰ ਇਹਦੇ ਵਰਗਾ ਅਫਸਰ ਨਹੀਂ ਮਿਲਣਾ ਸਾਨੂੰ।
ਅੱਜ ਦੇ ਜ਼ਮਾਨੇ 'ਚ ਅਗਲੇ ਨੂੰ ਆਪਣੇ ਪਰਿਵਾਰ ਦੀ ਹੁੰਦੀ ਹੈ, ਇਹ ਤੁਹਾਡੇ ਪਰਿਵਾਰ ਆ।
ਇਹ ਸਾਡੇ ਪਰਿਵਾਰ ਦੀ ਆ ਜੀ, ਸਾਡੇ ਪਰਿਵਾਰ ਦੀ ਕਰਦੀ ਆ। ਮੈਂ ਇਹੀ ਧੰਨਵਾਦ ਕਰਦੀ ਆ ਦਾ ਮੈਡਮ ਦਾ ਕਿ ਜਿਹੜੀ ਸੂਚਨਾ ਦੇ ਕੇ ਗਈ ਆ ਇਹ ਮੈਡਮ ਨੇ, ਬਹੁਤ ਵਧੀਆ ਸਾਡੇ ਬੱਚੇ।